ਜੈ ਗੁਰੂਦੇਵ, ਜੈ ਹੋ। ਸਵੇਰ ਦੇ ਸਾਢੇ ਚਾਰ ਵਜੇ ਹੀ ਪੱਟਾਂ ਤੇ ਥਾਪੀਆਂ ਮਾਰਨ ਲੱਗ ਪੈਂਦੇ ਨੇ, ਭੋਰਾ ਪਰਵਾਹ ਨਹੀਂ ਕਰਦਾ, ਮਾਰਦੇ ਜੰਪ। ਪਕ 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 ਪਕ। ਬੰਦਿਆਂ ਵਾਂਗੂ ਆਂਡੇ ਬਾਹਰ ਕੱਢ ਦਿੰਦੇ ਤੇ ਜਾਨ ਤੋਂ ਹੱਥ ਧੋ ਬੈਠੋਗੇ, ਕਿਤੇ ਮੈਨੂੰ ਡਿਨਰ ਬ੍ਰੇਕਫਾਸਟ ਨਾ ਕਰਨਾ ਪੈ ਜਾਵੇ। ਸਾਲਿਓ, ਬਾਂਗਾਂ ਤੁਸੀਂ ਮਾਰਨੀਆਂ ਤੇ ਹਾਕਾਂ ਮੈਂ ਮਾਰਨ ਡਿਆ। ਤੈਨੂੰ ਮੈਂ ਦੱਸਾਂ ਤੈਨੂੰ। ਇੱਕ ਹਜ਼ਾਰ ਦੋ, ਇੱਕ ਹਜ਼ਾਰ ਤਿੰਨ, ਬਾਰਾਂ ਹਜ਼ਾਰ ਪੰਜ, ਛੱਤੀ ਹਜ਼ਾਰ ਪੰਜ ਸੌ ਇੱਕ, ਚੌਂਹਠ ਹਜ਼ਾਰ ਤਿੰਨ ਸੌ ਵੀਹ, ਤਿੰਨ ਸੌ ਇੱਕੀ, ਇਹ ਇੱਕ। ਲੈ ਬਾਈ, ਪੰਦਰਾਂ ਵੀਹ ਹਜ਼ਾਰ ਰੈਪੀਟੀਸ਼ਨਸ ਲਾ ਕੇ ਤੇ ਮੈਂ ਪੀਣ ਡਿਆ ਗ੍ਰੀਨ ਜੂਸ। ਡੋਲਾ ਚੈੱਕ ਕਰੋ ਕਰਾਂ, ਬਣਦਾ ਗੱਲ ਕਿ ਨਹੀਂ? ਆ ਦੇ ਲੈ ਬਈ, ਜੇ ਹਿਸਾਬ ਨਾਲ ਚੋਬਰ ਦੀ ਕਸਰਤ ਆ, ਕੱਲੇ ਜਲੂਸ ਨਾਲ ਗੱਲ ਤਾਂ ਨਹੀਂ ਬਣਨੀ। ਭਾਂਤ ਭਾਂਤ ਦਾ ਫਰੂਟ ਖਾਣਾ ਪੈਣਾ ਤੇ ਅਤਰੰਗੀ ਕਿਸਮ ਦੀ ਭਸਮ ਖਾਣੀ ਪੈਣੀ ਆ। One scoop, two scoop. ਲੈ ਬਈ, ਜੇਮਸ ਬੌਂਡ ਦੇ ਚਾਚੇ ਦੇ ਮੁੰਡੇ ਨੇ ਬਰੀਫ ਕੇਸ ਚੱਕ ਲਿਆ। ਹਾਂ, ਕੀ ਵੇਨਾ? ਲੇਟ ਹੈ, ਲੇਟ ਹੈ, ਆ ਜਾ, ਆ ਜਾ। ਲੈ ਬਈ, ਘੂੰ ਘੂੰ ਕਰਦੀਆਂ ਗੱਡੀਆਂ ਸ਼ੂਟਿੰਗਾਂ ਤੇ ਜਾ ਰਹੀਆਂ ਕਿ निर्माता निर्देशक इम्तियाज अली जी दिलजीत से कह रहे हैं, यार एक्टर तो दुनिया में बहुत है, पर तू अपना है यार, इसीलिए तो तुम्हें दोबारा लिया फिल्म में। ਲੈ ਬਈ, ਇਹ ਆਂਦੇ ਕਿ ਇੱਕ ਸ਼ਾਟ ਹੋਰ ਪਿਆ ਤੇ ਮੈਂ ਚਾਰ ਵਜੇ ਦਾ ਉੱਠਿਆ, ਮੈਨੂੰ ਆ ਗਈ ਨੀਂਦ ਕਿਉਂਕਿ ਇਹਨਾਂ ਦਾ ਟਾਈਮ ਸੀਗਾ ਸੱਤ ਵਜੇ ਦਾ ਤੇ ਸਾਢੇ ਅੱਠ ਵੱਜ ਗਏ। ਚਾਚਾ ਯਾਰ, ਇਹ ਬੰਦਾ ਭਗਤ ਹੈ, ਇਹਦੀ ਖਾਤਰ ਦੋ ਘੰਟੇ ਵੀ ਵਾਧੂ ਲਾ ਲਾਂਗੇ। ਲੈ ਬਈ ਲੈ, ਨਿੱਕੇ ਨਿੱਕੇ ਰੱਬ ਆ ਗਏ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਰੱਬ ਜੀ, ਬਾਏ ਬਾਏ, ਟਾਟਾ।